ਨਸ਼ੀਦਾ ਕਰਦੇ ਸੀ ਕਾਰੋਬਾਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਹੋਈ ਲੜਾਈ ਸਿਰ ਚ ਗਮਲਾ ਮਾਰ ਕੇ ਕੀਤਾ ਜ਼ਖਮੀ ਇਲਾਜ ਦੌਰਾਨ ਹੋਈ ਮੌਤ ਕੀਤੇ ਗਏ ਤਿੰਨ ਗ੍ਰਿਫਤਾਰ ਐਸਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ ਗੁਰਦੁਆਰ ਨੂੰ 4 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੁੰਡਰਲ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਇਹ ਚਾਰ ਵਿਅਕਤੀ ਨੇ ਜਿਹੜੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਸਨ ਤੇ ਇਹਨਾਂ ਦੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਆਪਸ ਵਿੱਚ ਲੜਾਈ ਹੋਈ ਜਿਸ ਨੂੰ ਲੈ ਕੇ ਸਿਰ ਦੇ ਵਿੱਚ ਗਮਲਾ ਮਾਰ ਕੇ ਇੱਕ ਵਿਅਕਤੀ ਨੂੰ ਇਹਨਾਂ ਵੱਲੋਂ ਜ਼ਖਮੀ ਕੀਤਾ ਗਿਆ ਜਿਨ੍ਹਾਂ ਤੇ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਉਸ ਵਿਅਕਤੀ ਦੀ ਇਲਾਜ ਦੌਰਾਨ ਮੌਤ ਹੋ ਗਈ ਤਾਂ ਬਿਸ ਨੂੰ ਲੈ ਕੇ ਥਾਣਾ ਕਨਾਲ ਕਲੋਨੀ ਦੇ ਵੱਲੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੱਜ ਇਸ ਸਬੰਧੀ ਐਸਐਸਪੀ ਅਮਨਿਤ ਕੁੰਡਰ ਵੱਲੋਂ ਪਟੰਡਾ ਦੇ ਮਿਨੀ ਸੈਕਟਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨੇ ਐਸਐਸਪੀ ਅਮਨਿਤ ਕੁੰਡਰ ਸ਼ੁਰੂਆਤ ਜੀ ਸ਼ੁਰੂਆਤ ਪਹਿਲਾ ਕੇਸ ਹੈਗਾ ਜੀ ਪੀਐਸ ਕਨਾਲ ਕਲੋਨੀ ਦਾ ਇਹਦੇ ਚ ਸਾਡੀ ਟੀਮ ਨੇ ਇੱਕ ਮਰਡਰ ਦੇ ਕੇਸ ਨੂੰ 24 ਘੰਟੇ ਦੇ ਵਿੱਚ ਪ੍ਰੈਸ ਕਰਕੇ ਉਹਦੇ ਚ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਉਹਦੀ ਡਿਟੇਲ ਚ ਸੁਪਰਵੀਜ਼ਨ ਚ ਮੈਂ ਦੱਸਣਾ ਚਾਹਾਂਗੀ ਇਹਦੇ ਚ ਐਸਪੀ ਸਿਟੀ ਮਨਿੰਦਰ ਸਿੰਘ ਡੀਐਸਪੀ ਸਿਟੀ 1 ਹਰਬੰਸ ਸਿੰਘ ਔਰ ਜਿਹੜੇ ਐਸਐਚਓ ਕਨਾਲ ਕਲੋਨੀ ਹੈ ਐਸ.ਆਈ. ਹਰਜੀਵਨ ਸਿੰਘ ਇਹਨਾਂ ਤਿੰਨਾਂ ਨੇ ਇਸ ਕੇਸ 'ਚ ਸਾਰਾ ਕੰਮ ਕਰਕੇ ਜਿਹੜੇ ਮਾਰਡਰ ਦੇ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕੀਤਾ ਉਹਦੀ ਡਿਟੇਲ ਜੇ ਦੱਸਣਾ ਚਾਹਾਂਗੀ ਜੀ ਇੱਕ ਲੜਕਾ ਜਸ਼ਨ ਕੁਮਾਰ ਜਿਹੜਾ ਮੁਦਈ ਦਾ ਬੇਟਾ ਸੀਗਾ ਉਹਦੀ ਉਮਰ 24 ਸਾਲ ਦੀ ਸੀਗੀ ਉਹ ਗਾਂਧੀ ਮਾਰਕੀਟ 'ਚ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ ਉਹਦੇ ਨਾਲ ਹੀ ਇੱਕ ਲੜਕਾ ਕੁਲਵਿੰਦਰ ਸਿੰਘ ਉਰਫ ਬੌਬੀ ਉਹ ਤੇ ਨਾਲ ਕੰਮ ਕਰਦਾ ਸੀਗਾ ਇਹ ਵਾਸੀ ਕੋਟ ਫੱਤੇ ਦਾ ਹੈਗਾ ਰੈਂਡ ਵਾਲਾ ਤੇ ਇਹ ਜਸ਼ਨ ਔਰ ਬੌਬੀ ਇਕੱਠੇ ਕੰਮ ਤੇ ਜਾਂਦੇ ਸੀਗੇ ਘਰੋਂ ਔਰ ਮਿਤੀ 20 ਅਗਸਤ ਨੂੰ ਇਹ ਸਵੇਰੇ 9 ਵਜੇ ਜਸ਼ਨ ਦੇ ਹੀ ਮੋਟਰਸਾਈਕਲ ਤੇ ਜਸ਼ਨ ਔਰ ਜਿਹੜਾ ਇਹਦਾ ਦੋਸਤ ਹੈ ਕੁਲਵਿੰਦਰ ਕੁਲਵਿੰਦਰ ਉਰ ਬੋਬੀ ਇਕੱਠੇ ਹੀ ਆਪਣੇ ਕੰਮ ਤੇ ਗਏ ਸੀਗੇ ਤੇ 20 ਅਗਸਤ ਨੂੰ ਸ਼ਾਮੀ 8 ਵਜੇ ਜਿਹੜਾ ਮਦਈ ਹੈ ਉਹਦੀ ਵਾਈਫ ਨੂੰ ਜਿਹੜਾ ਬੋਬੀ ਨੇ ਫੋਨ ਕੀਤਾ ਕਿ ਤੁਹਾਡੇ ਬੇਟੇ ਜਸ਼ਨ ਦਾ ਐਕਸੀਡੈਂਟ ਹੋ ਗਿਆ ਔਰ ਉਹ ਸਿਵਲ ਹਸਪੀਟਲ ਬਠਿੰਡਾ ਵਿਖੇ ਦਾਖਲ ਹੈ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਸੱਟਾਂ ਇਹਦੀਆਂ ਗੰਭੀਰ ਹੈਗੀਆਂ ਇਸ ਕਰਕੇ ਉਹਨਾਂ ਨੇ ਰੈਫਰ ਕਰਤਾ ਸੀਗਾ ਸਿਵਲ ਹਸਪੀਟਲ ਨੇ ਉਹਨੂੰ ਕੋਸਮੋ ਹਸਪੀਟਲ ਮਹੇਸ਼ਵਰੀ ਚੌਂ ਬਟਿੰਡੇ ਹੀ ਵਾਸ ਰੈਫਰਡ ਤੇ ਉੱਥੇ ਉਹਦਾ 24 ਅਗਸਤ ਤੱਕ ਇਲਾਜ ਚੱਲਿਆ ਤੇ ਉਸ ਤੋਂ ਬਾਅਦ ਕਿਉਂਕਿ ਉਹਦੀ ਹਾਲਤ ਥੋੜੀ ਹੋਰ ਸੀਰੀਅਸ ਹੋ ਗਈ ਉਹਨੂੰ ਡੀ ਐਮ ਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਜਿੱਥੇ 25 ਅਗਸਤ ਨੂੰ ਉਹਦੀ ਜਿਹੜੇ ਇਲਾਜ ਹੀ ਪਾਸਟ ਹੋਦੀ ਡੈਥ ਹੋ ਗਈ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਜਿਹੜੇ ਮਦਈ ਹੈ ਕਿ ਇਹਦੀ ਮੌਤ ਦੇ ਪਿੱਛੇ ਕੁਲਵਿੰਦਰ ਸਿੰਘ ਉਰਫ ਬੌਬੀ ਵਾਸੀ ਕੋਟਫੱਤਾ ਪਵਨ ਕੁਮਾਰ ਉਰਫ ਪ੍ਰੀਤਮ ਵਾਸੀ ਜੋਗੀਨਗਰ ਬਠਿੰਡਾ ਔਰ ਜਗਵੀਰ ਸਿੰਘ ਉਰਫ ਕੱਬਰ ਵਾਸੀ ਪਰਸਰਾਮ نگر ਬਠਿੰਡਾ ਇਹਨਾਂ ਨੇ ਇਹਦੇ ਤੇ ਜਿਹੜਾ ਪੱਥਰ ਦੇ ਗਮਲੇ ਨਾਲ ਸੱਟਾ ਮਾਰ ਕੇ ਇਹਨੂੰ ਇੰਜਰ ਕੀਤਾ ਸੀ ਤੇ ਦੌਰਾਨੇ ਕਿਉਂਕਿ ਪੈਸੇਜ ਆਫ ਟਾਈਮ ਹੋਦੀ ਹਾਲਤ ਗੰਭੀਰ ਹੋ ਗਈ ਇਸ ਕਰਕੇ ਉਹਦੀ ਮੌਤ ਹੋ ਗਈ ਤੇ ਬੇਸਡ ਔਨ ਥਿਸ ਸਾਡਾ ਜਿਹੜਾ ਕਿਨਾਲ ਕਲੋਨੀ ਚ ਮਰਡਰ ਦਾ ਐਫ ਆਈ ਆਰ ਨੰਬਰ 148 ਡੇਟਡ 26 ਅੱਡ 2024 ਅੰਡਰ ਸੈਕਸ਼ਨ 103 ਐਂਡ 3 ਸਬਸੈਕਸ਼ਨ 5 ਬੀ ਐਨ ਐਸ ਦਰਜ ਕੀਤਾ ਗਿਆ ਤੇ 26 ਨੂੰ ਕੁਲਵਿੰਦਰ ਸਿੰਘ ਉਰਫ ਬੋਬੀ ਔਰ ਪਵਨ ਕੁਮਾਰ ਉਰਫ Pritam ਨੂੰ ਸਾਡੀ ਟੀਮ ਨੇ ਅਰੈਸਟ ਕੀਤਾ ਤੇ 27 ਤਰੀਕ ਨੂੰ ਜਗਵੀਰ ਸਿੰਘ ਉਰਫ ਗੱਬਰ ਨੂੰ ਵੀ ਅਰੈਸਟ ਕੀਤਾ ਗਿਆ ਹੈ ਔਰ ਇਹਦੇ ਚ ਸਾਨੂੰ ਜਿਹੜੀ ਬਾਈਕ ਤੇ ਗਏ ਸੀਗੇ ਉਹ ਬਰਾਮਦ ਹੋਈ ਹੈ ਤੇ ਜਿਸ ਵਾਰਦਾਤ ਤੇ ਜਿਹੜਾ ਗਮਲਾ ਵਰਤਿਆ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹੈ ਤੇ ਇਹਦੀ ਡੀਟੇਲਸ ਦੱਸਣਾ ਚਾਹਾਂਗੀ ਜੀ ਇਹ ਜਿਹੜੇ ਤਿੰਨੋਂ ਹੀ ਦੋਸ਼ੀ ਆ ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਜਿਹੜਾ ਕੁਲਵਿੰਦਰ ਸਿੰਘ ਉਰਫ ਬੋਬੀ ਹੈ ਇਹਦੇ ਤੇ ਇੱਕ ਐਫ ਆਈ ਆਰ ਹੈ 452 ਦਾ 2023 ਦਾ ਥਾਣਾ ਕਨਾਲ ਕਲੋਨੀ ਜਗਵੀਰ ਉਰਫ ਦੱਬਰ ਤੇ ਵੀ ਇੱਕ ਪਰਚਾ ਦਰਜ ਹੈ 447 511 ਦਾ ਅਗੇਨ ਇਨ ਪੀਐਸ ਕਨਾਲ ਕਲੋਨੀ ਐਂਡ ਜਿਹੜਾ ਪਵਨ ਕੁਮਾਰ ਉਰਫ ਪ੍ਰੀਤਮ ਹੈ ਵਾਸੀ ਜੋਗੀ ਨਗਰ ਇਹਦੇ ਤੇ ਦੋ ਐਫ ਆਈ ਆਰਸ ਹੈਗੇ ਜੀ 307 ਦੇ ਇੱਕ 2023 ਦਾ ਤੇ ਇੱਕ 2021 ਦਾ ਹੈ ਪਾਣਾ ਕਨਾਲ ਕਲੋਨੀ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਜਿਹੜਾ ਮਾਡਲ ਦਾ ਕੇਸ ਹੈ ਉਹਦੇ ਤਿੰਨੋਂ ਦੋਸ਼ੀਆਂ ਨੂੰ ਅਰੈਸਟ ਕਰਕੇ ਨਾਊ ਵੀਲ ਟੇਕ ਦੇ ਰਿਮਾਂਡ ਹੋਰ ਦੇਖਦੇ ਕਿ ਨਾ ਤੋ ਜੇ ਕੋਈ ਹੋਰ ਵੀ ਕ੍ਰਾਈਮ ਪ੍ਰੈਸ ਹੋਇਆ ਹੋਰ ਕੋਈ ਖੁਲਾਸਾ ਹੋਵੇ ਐਂਡ ਬਜਰ ਰੰਜਿਸ਼ ਸੌਰੀ ਮੈਂ ਦੱਸਣਾ ਭੁੱਲ ਗਈ ਇਹਦੀ ਬਜਰ ਰੰਜਿਸ਼ ਇਹ ਸੀ ਕਿ ਸਾਰੇ ਲੜਕੇ ਡਰਗ ਪੈਡਲਰਸ ਕਹਿ ਸਕਦੇ ਨਸ਼ਾ ਕਰਦੇ ਵੀ ਸੀ ਤੇ ਵੇਚਦੇ ਵੀ ਸੀਗੇ ਤੇ ਉਸੇ ਹੀ ਕਿਸ ਕਸ਼ਮੀਰ ਕਸ਼ਤਿਨਾ ਦੇ ਪੈਸਿਆਂ ਦੇ ਲੈਂਡਿੰਗ ਕਰਕੇ ਇਨਾਂ ਨੇ ਜਿਹੜਾ ਹੈਗਾ ਵਿਕਟਿਮ ਉਹਦੇ ਛੱਟ ਮਾਰੀ ਸੱਟ ਜਿਸ ਦੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ ਨਸ਼ਾ ਕਰਦੇ ਵੀ ਸੀ ਤੇ ਕਰਦੇ ਸੀ ਤੇ ਬੇਚਦੇ ਵੀ ਸੀ ਤੇ ਪੈਸਿਆਂ ਦੇ ਇਸੇ ਚੀਜ਼ ਦੇ ਪੈਸਿਆਂ ਦੇ ਲੈਂਡਨ ਕਰਕੇ ਇਹਨਾਂ ਦਾ ਜਿਹੜਾ ਇਨਸੀਡੈਂਟ ਹੋਇਆ ਔਰ ਇਸ ਲੜਕੇ ਦੀ ਡੈਥ ਹੋ ਗਈ ਸੀ ਪੈਸੇ ਲੈਣੇ ਸੀ ਸੀ ਲੈਂਡਨ ਜੋ ਹੁਣ ਤੱਕ ਪਤਾ ਲੱਗਿਆ ਸੋ ਇਹ ਜੀ ਮੈਂ ए जी मैं हूं हले कन्फर्म नहीं कर सकती बट लेट अस टेक द रिमांड फिर तो क्लियर कर देंगे मैंने फिजिकली कतल दी कारा जुड़ी हुई है अच्छा जी मैं नोट से टिकर आई नशा बेच दे दी दे देखो जी वजह रंजिश ऑफ द क्राइम भी आर टेलिंग सो कुछ उस तरह तो रिकवर नहीं हुआ जो मैं तुम्हें तो दस सकती हाँ कि तो उस टाइम से कि नहीं जो प्रिलिमिनरी तफ्तीश से पता लगे इन्हों का बैकग्राउंड आई एम टॉकिंग अबाउट दैट ਦੇਸ ਦੇ ਲਈ ਜਦੋਂ ਰਿਕਵਰੀ ਹੁੰਦੀ ਹੈ ਤਾਂ ਹੀ ਅਸੀਂ ਡਰੱਗਸ ਦਾ ਐਫ ਆਈ ਆਰ ਐਕਟ ਐਡ ਕਰਾਂਗੇ ਬਟ ਜੇ ਕੁਝ ਵੀ ਤਫਤੀਸ਼ ਚਦਨ ਦਾ ਸਾਹਮਣੇ ਆਉਂਦਾ ਦੈਨ ਵੀਲ ਐਡ ది ਸੈਕਸ਼ਨਸ ਥੈਂਕ ਯੂ